ਦੁਖ ਭੰਜਨ ਤੇਰਾ ਨਾਮ ਜੀ,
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 ਦੁਖ ਭੰਜਨ ਤੇਰਾ ਨਾਮ,
ਦੁਖ ਭੰਜਨ ਤੇਰਾ ਨਾਮ,
ਦੁਖ ਭੰਜਨ ਤੇਰਾ ਨਾਮ।
ਦੁਖ ਭੰਜਨ ਤੇਰਾ ਨਾਮ।
ਸੋਰਠ ਮਹੱਲਾ ਪੰਜਵਾਂ। ਸੁਣੋ ਬੇਨੰਤੀ ਠਾਕੁਰ ਮੇਰੇ,
ਸੁਣੋ ਬੇਨੰਤੀ ਠਾਕੁਰ ਮੇਰੇ,
ਸੁਣੋ ਬੇਨੰਤੀ ਠਾਕੁਰ ਮੇਰੇ,
ਸੁਣੋ ਬੇਨੰਤੀ ਠਾਕੁਰ ਮੇਰੇ।
ਜੀ ਜੰਤ ਤੇਰੇ ਧਾਰੇ, ਜੀ ਜੰਤ ਤੇਰੇ ਧਾਰੇ, ਸੁਣੋ ਬੇਨੰਤੀ ਠਾਕੁਰ ਮੇਰੇ, ਸੁਣੋ ਬੇਨੰਤੀ ਠਾਕੁਰ ਮੇਰੇ। ਅੱਖਾਂ ਮੀਟ ਕੇ ਬੈਠੋ। ਸੁਣੋ ਬੇਨੰਤੀ ਠਾਕੁਰ ਮੇਰੇ, ਸੁਣੋ ਬੇਨੰਤੀ ਠਾਕੁਰ ਮੇਰੇ। ਜੀ ਜੰਤ ਤੇਰੇ ਧਾਰੇ, ਰਾਖ ਪੈਜ ਨਾਮ ਆਪਣੇ ਕੀ, ਰਾਖ ਪੈਜ ਨਾਮ ਆਪਣੇ ਕੀ। ਕਰਨ ਕਰਾਵਨ ਹਾਰੇ, ਕਰਨ ਕਰਾਵਨ ਹਾਰੇ। ਪ੍ਰਭ ਜੀਉ ਖਸਮਾਨਾ ਕਰ ਪਿਆਰੇ, ਪ੍ਰਭ ਜੀਉ ਖਸਮਾਨਾ ਕਰ ਪਿਆਰੇ, ਪ੍ਰਭ ਜੀਉ ਖਸਮਾਨਾ ਕਰ ਪਿਆਰੇ, ਪ੍ਰਭ ਜੀਉ ਖਸਮਾਨਾ ਕਰ ਪਿਆਰੇ। ਬੁਰੇ ਭਲੇ ਹਮ ਥਾਰੇ, ਪ੍ਰਭ ਜੀਉ ਖਸਮਾਨਾ ਕਰ ਪਿਆਰੇ। ਬੁਰੇ ਭਲੇ ਹਮ ਥਾਰੇ, ਪ੍ਰਭ ਜੀਉ ਖਸਮਾਨਾ ਕਰ ਪਿਆਰੇ। ਬੁਰੇ ਭਲੇ ਹਮ ਥਾਰੇ। ਸੁਣੀ ਪੁਕਾਰ ਸਮਰੱਥ ਸੁਆਮੀ, ਸੁਣੀ ਪੁਕਾਰ ਸਮਰੱਥ ਸੁਆਮੀ। ਬੰਧਨ ਕਾਟ ਸਵਾਰੇ, ਬੰਧਨ ਕਾਟ ਸਵਾਰੇ। ਪਹਿਰ ਸਿਰ ਪਾਓ ਸੇਵਕ ਜਨ ਮੇਲੇ, ਨਾਨਕ ਪ੍ਰਗਟ ਪਹਾਰੇ। ਬਾਣੀ ਗੁਰੂ ਗੁਰੂ ਹੈ ਬਾਣੀ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਵਿੱਚ ਬਾਣੀ ਅੰਮ੍ਰਿਤ ਸਾਰੇ। Gurbani ਕਹੈ ਸੇਵਕ ਜਨ ਮਾਨੈ, Gurbani ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ, ਪ੍ਰਤੱਖ ਗੁਰੂ ਨਿਸਤਾਰੇ। ਬਿਲਾਵਲ ਮਹੱਲਾ ਪੰਜਵਾਂ। ਆਪਣੇ ਬਾਲਕ ਆਪ ਰਖਿਅਨ, ਆਪਣੇ ਬਾਲਕ ਆਪ ਰਖਿਅਨ, ਆਪਣੇ ਬਾਲਕ ਆਪ ਰਖਿਅਨ, ਪਾਰ ਬ੍ਰਹਮ ਗੁਰਦੇਵ। ਸੁਖ ਸ਼ਾਂਤ ਸਹਿਜ ਆਨੰਦ ਭਏ, ਸੁਖ ਸ਼ਾਂਤ ਸਹਿਜ ਆਨੰਦ ਭਏ, ਪੂਰਨ ਭਈ ਸੇਵ। ਭਗਤ ਜਨਾ ਕੀ ਬੇਨਤੀ, ਭਗਤ ਜਨਾ ਕੀ ਬੇਨਤੀ, ਸੁਣੀ ਪ੍ਰਭ ਆਪ, ਸੁਣੀ ਪ੍ਰਭ ਆਪ। ਭਗਤ ਜਨਾ ਕੀ ਬੇਨਤੀ, ਸੁਣੀ ਪ੍ਰਭ ਆਪ, ਸੁਣੀ ਪ੍ਰਭ ਆਪ। ਰੋਗ ਮਿਟਾਏ ਜੀਵਾਲਿਅਨ, ਰੋਗ ਮਿਟਾਏ ਜੀਵਾਲਿਅਨ, ਰੋਗ ਮਿਟਾਏ ਜੀਵਾਲਿਅਨ, ਜਾ ਕਾ ਵਡ ਪ੍ਰਤਾਪ, ਜਾ ਕਾ ਵਡ ਪ੍ਰਤਾਪ। ਦੋਖ ਹਮਾਰੇ ਬਖਸ਼ਿਅਨ, ਦੋਖ ਹਮਾਰੇ ਬਖਸ਼ਿਅਨ, ਆਪਣੀ ਕਲ ਧਾਰੀ, ਆਪਣੀ ਕਲ ਧਾਰੀ, ਮਨ ਬਾਂਛਤ ਫਲ ਦਿੱਤਿਅਨ, ਨਾਨਕ ਬਲਿਹਾਰੀ। ਦੁਖ ਭੰਜਨ ਤੇਰਾ ਨਾਮ ਜੀ, ਦੁਖ ਭੰਜਨ ਤੇਰਾ ਨਾਮ, ਗੁਰ ਪੂਰੈ ਕਿਰਪਾ ਕਰੀ, ਗੁਰ ਪੂਰੈ ਕਿਰਪਾ ਕਰੀ, ਕਾਟਿਆ ਦੁਖ ਰੋਗ, ਕਾਟਿਆ ਦੁਖ ਰੋਗ। ਗੁਰ ਪੂਰੈ ਕਿਰਪਾ ਕਰੀ, ਗੁਰ ਪੂਰੈ ਕਿਰਪਾ ਕਰੀ, ਗੁਰ ਪੂਰੈ ਕਿਰਪਾ ਕਰੀ, ਗੁਰ ਪੂਰੈ ਕਿਰਪਾ ਕਰੀ, ਗੁਰ ਪੂਰੈ ਕਿਰਪਾ ਕਰੀ। ਕਾਟਿਆ ਦੁਖ ਰੋਗ, ਕਾਟਿਆ ਦੁਖ ਰੋਗ, ਕਾਟਿਆ ਦੁਖ ਰੋਗ। ਮਨ ਤਨ ਸੀਤਲ ਸੁਖੀ ਭਇਆ, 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 ਮਨ ਤਨ ਸੀਤਲ ਸੁਖੀ ਭਇਆ। ਪ੍ਰਭ ਧਿਆਵਨ ਜੋਗ। ਬਿਲਾਵਲ ਮਹੱਲਾ ਪੰਜਵਾਂ। ਗੁਰ ਪੂਰਾ ਆਰਾਧਿਆ, ਗੁਰ ਪੂਰਾ ਆਰਾਧਿਆ, ਗੁਰ ਪੂਰਾ ਆਰਾਧਿਆ। ਹੋਏ ਕਿਰਪਾਲ, ਮਾਰਗ ਸੰਤ ਬਤਾਇਆ। ਇੱਥੇ ਸੰਤ ਦਾ ਭਾਵ ਗੁਰੂ ਹੈ। ਮਾਰਗ ਸੰਤ ਬਤਾਇਆ, ਮਾਰਗ ਸੰਤ ਬਤਾਇਆ। ਟੂਟੇ ਜਮ ਜਾਲ, ਦੂਖ ਭੂਖ ਸੰਸਾ ਮਿਟਿਆ, ਦੂਖ ਭੂਖ ਸੰਸਾ ਮਿਟਿਆ, ਦੂਖ ਭੂਖ ਸੰਸਾ ਮਿਟਿਆ। ਸੰਸਾ ਹਉਮੈ ਤੇ ਦੁਬਿਧਾ ਹੈ। ਸੰਸਾ ਦਾ ਭਾਵ ਹੈ ਦੁਬਿਧਾ, ਹਉਮੈ, ਭਰਮ। ਇਹ ਕਈ ਸ਼ਬਦ ਆਉਂਦੇ।